ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲ ਨਾਵ ਹੋ ਕੋਥਿਆ ਹਾਲਤ ਪਲਤ ਸਭ ਜਾਈਂ ਜਾਪ ਤਪ ਸੰਜਮ ਸਭ ਹਿਰ ਲਾਇਆ ਮੁੱਠੀ ਦੂਜ ਭਾਈ ਜਾਮਦਰ ਬੱਦੀ ਮਾਰੀ ਹੈ ਬਹੁਤੀ ਮਿਲ ਸਜਾਈ ਨਾਨਕ ਨਾ ਬੋਹੁ ਘੁਥੇਆ ਫਲਤ ਫਲਤ ਸਵਜਾਈ ਜਪ ਤਪ ਸੰਜਮ ਸਭ ਹਿਰ ਲਐ ਮੂਰਤੀ ਦੂਜ ਭਾਈ ਜਾਮ ਦਰ ਬੱਦੀ ਮਾਰੀ ਹੈ ਬਹੁਤੀ ਮਿਲ ਸਜਾਈ ਮਹੱਲਾ ਤੀਜ ਸੰਤਾਂ ਨਾਲ ਬੈਰ ਕਮਾਵਦੀ ਦੋਸਤਾਂ ਨਾਲ ਮੋਹ ਪਿਆਰ ਅੱਗੇ ਪਿਛੇ ਸੁਖ ਨਹੀਂ ਮਰ ਜੰਮਹ ਵਾਰੂ ਆਰ ਤਰੀਸ਼ਨਾ ਕਦੀ ਨਾ 부ਝਈ ਦੋਬਿਦਾ ਹੋਏ ਖੁਆਰ ਮੋਹ ਕਾਲੇ ਤਿਨ ਨਿੰਦ ਕ ਤਿਤ ਸੱਚੇ ਦਰਵਾਰ ਨਾਨਕ ਨਾਮ ਬਿਹੂਣਿਆ ਨਾ ਉਰਵਾਰ ਨਾ ਪਾਰ ਪੌੜੀ ਜੋ ਹਰ ਨਾਮ ਧਿਆਇਂਦੀ ਸੇ ਹਰ ਹਰ ਨਾਮ ਰਤੇ ਮਨ ਮਾਹੀ ਜਿਨ ਮਨ ਚਿਤ ਇਕ ਅਰਾਧੇ ਤਿਨ ਇਕ ਸਬਿਨ ਦੂਜ ਕੋ ਨਾਹੀ ਸੀ ਪੁਰਖ ਹਰਿ ਸੇਵ ਦੇ ਜਿਨ ਧੁਰ ਮਸਤਕ ਲੇਖ ਲਿਖਾਹੀ ਹਰ ਕੇ ਗੁਣ ਨਿਤ ਗਾਵ ਦੇ ਹਰ ਗੁਣ ਗਾਏ ਗੁਣੀ ਸਮਝਾਹੀ ਬੜੇ ਆਈ ਬੜੀ ਗੁਰਪੂਰ ਹਰਨਾਮ ਸਮਾਹੀ ਹਰ ਕੇ ਗੁਣ ਨਿਤ ਗਾਵਦੀ ਹਰ ਗੁਣ ਗਾਏ ਗੁਣੀ ਸਮਝਾਹੀ ਵਰਡਾਈ ਵੱਡੀ ਗੁਰਮੁਖ ਗੁਰਪੂਰ ਹਰਨਾਮ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ